ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੈਦ ਤੋਂ ਕਰਾਂਗੇ ਜੀ ਕਵਰ। ਜਾਨਵਰ ਦਿਖਾਵਾਂਗੇ ਤੁਹਾਨੂੰ ਤਿੰਨ ਤਿੰਨ ਦਿਖਾਵਾਂਗੇ, ਪਾਲਕ ਕੱਟੀਆਂ, ਇੱਕ ਝੋਟੀ। ਟੀਕਾ ਵੀ ਇਹਦੇ ਲੱਗਿਆ, ਉਹ ਵੀ ਪੁੱਛਾਂ ਵੀ ਕਿਹੜਾ ਸੀਮਨ ਲੱਗਿਆ ਜਾਂ ਕਿੰਨੇ ਦਿਨਾਂ ਦਾ ਲੱਗਿਆ, ਉਹ ਵੀ ਪੁੱਛਾਂਗੇ। ਤੇ ਦੋ ਜਮਾ ਸੌਦੇ ਵਾਜਬ ਤੇ ਇੱਕ ਤੁਹਾਨੂੰ ਦਿਖਾਵਾਂਗੇ ਚਿਪਸ ਬੱਚੀ, ਚੰਗੇ ਥਣ ਹਵਾਨੇ ਦੀ ਇਹਨੇ ਤਿਆਰ ਹੋਣਾਗਾ। ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਲੈਣੀ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਰਾਮ ਰਾਮ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੇ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ?
ਵਧੀਆ, ਕਿਰਪਾ ਬਾਬੇ ਨਾਨਕ ਦੀ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
8427896353।
ਦੁਬਾਰਾ ਫੇਰ ਬੋਲ ਦਿਓ।
8427896353।
ਪਿੰਡ ਆਪਣਾ ਜੀ?
ਪਿੰਡ ਜੈਦ ਹੈ ਜੀ।
ਪਿੰਡ ਜੈਦ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਆ ਗਈ ਆਪਾਂ ਨੂੰ ਫੂਲ ਜੀ।
ਬਠਿੰਡਾ ਜੀ। ਫੂਲ ਜੀ।
ਤੇ ਨੇੜੇ ਆਪਣੇ ਇੱਕ ਪਾਸੇ ਆ ਗਏ ਜੌਂਦ ਜੀ ਤੇ ਇੱਕ ਪਾਸੇ ਆ ਗਈ ਬੱਲੋ ਤੇ ਬਧਿਆਲਾ।
ਤੇ ਇੱਥੋਂ ਰਾਮਪੁਰਾ ਪਸ਼ੂ ਮੰਡੀ 8 ਕਿਲੋਮੀਟਰ ਆ, ਤਪਾ ਸਾਨੂੰ 9 ਕਿਲੋਮੀਟਰ।
ਤੇ ਓਕੇ ਜੀ, ਵਿਚਾਲੇ ਜੀ ਆ ਗਿਆ ਨਾ ਸੈਂਟਰ ਵਿੱਚ।
ਵਿਚਾਲੇ ਦੇ ਸੈਂਟਰ 'ਚ ਪਿੰਡ ਆ ਗਿਆ ਜੀ।
ਓਕੇ, ਤੇ ਕਿੰਨੇ ਜਾਨਵਰ ਆ ਵੀਰੇ ਅੱਜ?
ਆਪਣੇ ਚਾਰ ਨਗ ਵਿਕਾਊ ਨੇ ਜੀ।
ਚਾਰ ਨਗ ਆ ਗਏ ਤੇ ਤਿੰਨ ਪਾਲਕ ਹੈਗੀਆਂ ਕੱਟੀਆਂ ਤੇ ਇੱਕ ਹੈਗੀ ਆ ਬੱਛੀ।
ਕੱਟੀਆਂ, ਵੱਛੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਝੋਟੀ ਦੇਖੀ ਜਾਂਦੇ ਆ, ਕਿੰਨੀ ਇਹਦੀ ਉਮਰ ਹੋ ਗਈ ਜੀ?
ਉਮਰ 22-23 ਮਹੀਨਿਆਂ ਦੀ ਲੱਗ ਤੱਕ ਗਿਆ।
22 23 ਮਹੀਨਿਆਂ ਦੀ ਉਮਰ ਆ ਜੀ ਤੇ ਪਿੱਠ ਪੁੜੇ ਦੀ ਬੜੀ ਚੰਗੀ ਆਹ ਦੇਖੋ ਜੀ, ਓਕੇ ਆ ਹਨਾ ਥੱਲਿਓਂ ਦਾ, ਤੇ ਥਣ ਹਵਾਨੇ ਦੀ ਚੰਗੀ ਇਹਨੇ ਤਿਆਰ ਹੋਣਾ ਜੀ।
ਹਾਂ,
ਤੇ ਕਿੰਨੇ ਦਿਨਾਂ ਦਾ ਵੀਰੇ ਇਹਦੇ ਸੀਮਨ ਲੱਗਿਆ ਵਾ?
ਵੀ 45 ਕੁ ਦਿਨ ਹੋ ਗਏ। ਬਜਰੰਗੀ ਲਜਵਾਨਾ ਤੋਂ ਗੱਭਣ ਹੈ ਇਹ।
45। ਓਕੇ, ਬਜਰੰਗੀ ਲਜਵਾਣੇ ਵਾਲੇ ਤੋਂ ਗੱਭਣ ਹੈ ਇਹ।
ਗੱਭਣ ਆ, ਆਪ ਇਹ ਕੋਹੀਨੂਰ ਦੀ ਆ।
ਕੋਹੀਨੂਰ ਦੇ ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ, ਸਿੰਗ ਥੱਲਾ ਇੱਕ ਨੰਬਰ ਦੀ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ। ਚੰਗੇ ਥਣ ਭਾਂਡੇ ਦੀ ਇਹਨੇ ਕੱਟੀ ਨੇ ਤਿਆਰ ਹੋਣਾ। ਜੇ ਨਾ ਵੀ ਸੀਮਨ ਰਹੀ ਵੀ ਤੇ ਤੁਸੀਂ ਸੀਮਨ ਆਪਦੀ ਚੁਆਇਸ ਦਾ ਇਹਦੇ ਲਵਾ ਸਕਦੇ ਹੋ। ਚੰਗੇ ਵੇਟ ਦੇ ਵਿੱਚ ਆ ਗਈ ਜੀ ਤੇ ਤੋਰਾ ਤਾਰਾ ਇੱਕ ਨੰਬਰ ਆ ਗਿਆ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਚੰਗੀ ਤੇ ਕੱਟੀ ਕਿਤੋਂ ਵੀ ਨਹੀਂ ਖੁੰਝੀ ਵੀ। ਆਹ ਲਓ ਜੀ, ਕੁਆਲਿਟੀ ਪੂਰੀ ਚੰਗੀ, ਥਣ ਹਵਾਨੇ ਦੀ ਇਹਨੇ ਚੰਗੀ, ਜਿੱਦੇ ਨੂੰ ਕਰਮਾਈ ਨੇ ਤਿਆਰ ਹੋਣਾ, ਬਹੁਤ ਹੀ ਵਧੀਆ ਤਿਆਰ ਹੋਣਾ ਜੀ। ਆਹ ਲਓ, ਤੇ ਕੀ ਡਿਮਾਂਡ ਆ ਗਈ ਵੀਰੇ ਦੀ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇ ਲਿਆ ਦੇ ਥੋੜਾ ਜਿਹਾ, ਪਸ਼ੂ ਕਰਦਾ ਹੀ ਹੁੰਦਾ।
ਨਾ
ਅੱਛਾ, ਤੇ ਕੀ ਡਿਮਾਂਡ ਆ ਗਈ ਬਾਈ ਇਹਦੀ ਫਿਰ?
ਮੁੱਲ ਬਈ ਇਹਦਾ 55,000 ਕਰਦੇ ਆ।
ਮਾਨਤਾਨ ਮੌਕੇ ਤੇ।
ਹਾਂ, ਚੰਗਾ ਮਾਨਤਾਨ ਕਰ ਦਾਂਗੇ।
ਓਕੇ ਜੀ, ਚੰਗਾ ਮਾਨਤਾਨ ਹੋ ਜਾਣਾ। ਕੱਟੀ ਵੀ ਫਿਰ ਇੱਕ ਨੰਬਰ ਆ ਹਨਾ। ਆਹ ਦੇਖੋ, ਝੋਲੀ ਝਾਲੀ ਕਰੋ ਜੀ ਚੈੱਕ, ਇੱਕ ਡਾਇਮੰਡ ਜਮਾ ਡਾਇਮੰਡ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਡਾਇਮੰਡ ਪੀਸ ਹੀ ਹੈ ਜੀ।
ਤੇ ਅੱਗੇ ਵੀਰੇ ਹੋਰ ਬੱਚਾ ਆ ਗਿਆ ਇੱਕ, ਇਹਦੇ ਵੀ ਚਾਰ ਹੀ ਥਣ, ਚਾਰ ਹੀ ਥਣ ਆ ਗਏ ਜੀ ਤੇ ਕੁਆਲਿਟੀ ਚੰਗੀ।
ਚਾਰ ਥਾਂ ਦੇਖੋ ਝੋਲਾ।
ਖੋਲੋ ਜੀ, ਇਹਦਾ ਵੀ ਤੋਰਾ ਕਰਾ ਦਈਏ ਚੈੱਕ। ਕਿੰਨੀ ਕੁ ਉਮਰ ਆ ਗਈ ਜੀ ਇਹਦੀ? ਇਹਦੀ ਉਮਰ ਕਿੰਨੀ ਹੈ ਜੀ?
ਉਮਰ ਇਹ ਸਾਲ ਕੁ ਦੇ ਲਾਗੇ ਤਾਗੇ ਹੋਊਗੀ।
ਤੇ ਬਾਕੀ ਦੀ ਗੱਲ ਖੀਰੀ ਹੈ ਨਾ ਮੂੰਹੋਂ।
ਖੀਰੀ ਹੈ ਮੂੰਹ ਕੱਚੀ।
ਆਹ ਦੇਖੋ ਜੀ, ਝੋਲੀ ਦੇਖੋ ਇੱਕ ਨੰਬਰ, ਚਾਰੇ ਥਣ ਪਤਾਸਿਆਂ ਵਰਗੇ ਪਏ ਆ ਜੀ। ਤੇ ਬਾਕੀ ਦੀ ਗੱਲ ਫੇਸ ਦੀ ਕੁਆਲਿਟੀ ਚੰਗੀ। ਲੈ ਚਲੋ ਜੀ, ਤੁਸੀਂ ਇੱਥੇ ਗੇੜਾ ਕਢਾ ਦਿਓ। ਆਹ ਦੇਖੋ।
ਆਪਾਂ ਇਹ ਜਾਨ ਹੀ ਬਚਾਈ ਆ ਮੁਸਲਮਾਨਾਂ ਤੋਂ ਲਈਏ, ਯੂਪੀ ਵਾਲਿਆਂ ਤੋਂ।
ਓਕੇ ਜੀ, ਓਕੇ।
ਹਾਂਜੀ,
ਤੇ ਗਾਂ ਵਿਚਾਰੀ ਨੇ ਕਿੰਨੀਆਂ ਅਸੀਸਾਂ ਦੇਣੀਆਂ ਹਨਾ, ਕੋਈ ਪਤਾ ਨਹੀਂ। ਆਹ ਲਓ ਜੀ, ਤੇ ਇਹਦੀ ਫਿਰ ਬਾਈ ਕੀ ਡਿਮਾਂਡ ਆ ਗਈ?
ਮੁੱਲ ਇਹਦਾ 24,000 ਰੁਪਏ ਜੀ।
ਕੱਲੀ ਦਾ?
ਹਾਂਜੀ।
ਤੇ ਜੋੜੇ ਦਾ ਵੀ ਦੱਸ ਦੇਣਗੇ।
ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ, ਚੰਗੀ ਕੱਟੀ ਆ ਗਈ ਹੈ ਨਾ।
ਹਾਂਜੀ ਹਾਂਜੀ।
24,000 ਦੇ ਵਿੱਚ ਤੁਹਾਡਾ ਮਾਨਤਾਨ ਹੋ ਜਾਣਾ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ ਤੇ ਚੰਗੀ ਕੱਟੀ ਤਿਆਰ ਹੋਣਾ, ਚਾਰ ਹੀ ਥਣ। ਤੇ ਅੱਗੇ ਬਾਈ ਬੱਚਾ ਫੇਰ ਬਹੁਤ ਪਿਆਰਾ ਆ ਗਿਆ ਹਨਾ।
ਹਾਂਜੀ ਹਾਂਜੀ।
ਇਹਦੀ ਕੀ ਡਿਟੇਲ ਆ ਜੀ? ਕੀ ਡਿਟੇਲ?
ਇਹਦੀ ਮਾਂ ਆਪਣੇ ਲਵੇ ਆ।
ਓਕੇ, ਆਪਦੀ ਘਰ ਦੀ ਆ?
ਘਰ ਦੀ ਕੱਟੀ ਆ, 15-16 ਕਿਲੋ ਦੁੱਧ ਆ ਮਾਂ ਥੱਲੇ।
ਓਕੇ ਜੀ।
ਅੰਦਰ ਮਾਂ ਖੜੀ ਆ ਇਹਦੀ।
ਕੋਈ ਪਤਾ ਹੈਗਾ ਕਿਹੜੇ ਟੀਕੇ ਦੀ ਹੈ?
ਆਪ ਇਹ PLDB ਦੇ ਸੀਮਨ ਦੀ ਹੈ, HLDB ਦੇ।
ਓਕੇ, ਚੰਗੇ ਸੀਮਨ ਵਰਤੇ ਫਿਰ।
ਹਾਂ।
ਖੋਲੋ ਜੀ, ਇਹਦਾ ਵੀ ਤੋਰਾ ਕਰਾ ਕੇ ਚੈੱਕ। ਚੰਗੀਆਂ ਚੋਂ ਆ ਗਈ ਜੀ, ਥਣ ਭਾਂਡੇ ਦੀ ਇਹ ਵੀ ਚੰਗੀ ਸਾਫ਼ ਬਣੂਗੀ। ਬਾਕੀ ਦੀ ਗੱਲ ਥਣ ਇਹਦੇ ਵੀ ਚਾਰ ਹੀ ਆ ਨਹੀਂ ਜੀ? ਥਣ ਚਾਰ ਹੀ ਇਹਦੇ ਆਪਾਂ ਦਿਖਾ ਦੇ।
ਇਹਦਾ ਬੱਚਾ ਬਹੁਤ ਚੰਗਾ ਜੀ।
ਬਹੁਤ ਚੰਗਾ ਬੱਚਾ ਜੀ।
ਕੁਆਲਿਟੀ ਇੱਕ ਨੰਬਰ ਹੈ।
ਤੇ ਉਮਰ ਕਿੰਨੀ ਕੁ ਆ ਗਈ ਵੀਰੇ ਦੀ?
ਉਮਰ 8-9 ਮਹੀਨਿਆਂ ਦੀ ਕੱਟੀ ਹੈ ਸਾਰੀ।
8-9 ਮਹੀਨਿਆਂ ਦੀ ਕੱਟੀ ਤੇ ਸਿੰਗੀ ਸੁੰਗੀ ਹਨਾ?
ਸਿੰਗੀ ਬਿਲਕੁਲ ਐ।
ਓਕੇ ਹਨਾ ਜਮਾ। ਤੇ ਇਹਦੀ ਫਿਰ ਡਿਮਾਂਡ?
ਇਹਦਾ 22,000 ਰੁਪਏ ਜੀ।
ਇਹਦਾ 22,000, ਉਹਦਾ 24।
ਹਾਂਜੀ।
22 ਤੇ 24 46 ਬਣ ਗਿਆ ਹਨਾ।
ਹਾਂਜੀ ਹਾਂਜੀ।
ਤੇ ਜੇ ਦੋਨੇ ਇਕੱਠੀਆਂ ਲੈਣੇ ਜਾਂ ਤਿੰਨੇ ਇਕੱਠੀਆਂ ਲੈਣੇ, ਮਾਨਤਾਨ ਤੁਹਾਡਾ ਖੁੱਲਾ ਹੋ ਜਾਣਾ ਜੀ ਇਹ ਚੋਂ। ਤੇ ਝੋਲੀ ਝਾਲੀ ਇਹਦੀ ਵੀ ਇੱਕ ਨੰਬਰ ਆ। ਤੇ ਅੱਗੇ ਆ ਗਈ HF ਨਸਲ ਦੀ ਵੱਛੀ। ਝੋਲੀ ਝਾਲੀ ਕਮਾਲ ਦੀ ਆ ਹਨਾ ਵੱਛੀ ਦੀ।
ਹਾਂਜੀ ਹਾਂਜੀ।
ਟੌਪ ਦੀ ਝੋਲੀ ਹੈ ਜੀ। ਅੱਗੇ ਇਹਦੀ ਵੀ ਕਰਾਵਾਂ ਚੈੱਕ, ਜਾਣਕਾਰੀ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਖੋਲੋ ਜੀ ਇਹਨੂੰ ਵੀ। ਆ ਲਓ ਜੀ। ਤੇ ਬਾਈ ਕੱਚੀ ਖੀਰੀ ਹੈ ਵੀ?
ਕੱਚੀ ਖੀਰੀ ਹੈ ਜੀ।
ਕੱਚੀ ਖੀਰੀ ਪਿਓਰ HF ਆ ਗਈ। ਸਮਾਈ ਦੀ ਲੋੜ ਆ ਹਨਾ ਇਹਨੂੰ?
ਹਾਂਜੀ ਹਾਂਜੀ।
ਸਮਾਈ ਦੀ ਲੋੜ ਆ ਤੇ ਝੋਲੀ ਝਾਲੀ ਮੈਂ ਕਹਿੰਦਾ ਪ੍ਰੋਪਰ ਹਨਾ, ਥੱਲੇ ਚਾਰ ਹੀ ਥਣ, ਕੋਈ ਪੰਜਵੀਂ ਛੇਵੀਂ ਵੱਖਰੀ ਫੋਟ ਛਾਂਗ ਨਹੀਂ ਹਨਾ।
ਹਾਂਜੀ ਹਾਂਜੀ।
ਤੇ ਬਾਈ ਜੀ ਉਮਰ ਤਾਂ ਅੰਦਾਜ਼ਾ ਇਹਦੀ ਕਿੰਨੀ ਹੋਊਗੀ ਹੁਣ?
ਲੱਖ ਸਾਲ ਦੇ ਲਾਗੇ ਤੱਕ ਗਿਆ।
ਸਾਲ ਦੇ। ਤੇ ਕੀ ਡਿਮਾਂਡ ਆ ਗਈ ਬਾਈ ਇਹਦੀ?
ਹਾਂਜੀ। ਇਹਦਾ 14,000 ਰੁਪਏ ਮੁੱਲ ਕਰਦੇ ਆ।
14,000 ਰੁਪਇਆ, ਮਾਨਤਾਨ ਹੋ ਜੂ ਮੌਕੇ ਤੇ?
ਮਾਨਤਾਨ ਹੋ ਜੂ, ਛੋਟਾ ਜਿਹਾ ਮੁੱਲ ਹੈ।
ਤੇ ਓਕੇ ਜੀ, ਚੰਗਾ ਬੱਚਾ ਆ ਗਿਆ।
40 ਇੱਕ 32 ਦੀ ਬੱਸੀ ਦੱਸੀ ਆ ਮਾਲਕਾਂ ਨੇ ਦੱਸਣ ਮੁਤਾਬਕ।
ਓਕੇ, ਜਿਹਤੋਂ ਲਈ ਆ?
ਡੈਨਮਾਰਕ ਦੇ।
ਓਕੇ ਜੀ, ਚੰਗੀਆਂ ਬੱਚੀਆਂ ਜੋ ਆਪਾਂ ਨੂੰ ਕਹਿ ਸਕਦੇ ਹਾਂ। ਫੇਸ ਦੀ ਕੁਆਲਿਟੀ ਦੇਖੋ ਜੀ, ਇੱਕ ਨੰਬਰ। ਬੰਨ ਲਓ ਵੀਰੇ। ਨਗਸੀ ਵੀਰ ਕੋਲੇ ਚਾਰ ਤੇ ਚਾਰੇ ਤੁਹਾਨੂੰ ਦਿਖਾਤੇ, ਲਾਟ ਤੇ ਤੁਹਾਨੂੰ ਦਿਖਾਤੀ ਬੱਚੀ। ਚੰਗੀਆਂ ਕੱਟੀਆਂ ਤੁਹਾਨੂੰ ਕਵਰ ਕਰਕੇ ਦਿੱਤੀਆਂ ਤੇ ਇੱਕ ਕੱਟੀ ਦੇ ਸੀਮਨ ਵੀ ਲੱਗਿਆ, ਉਹ ਤੁਹਾਡੇ ਕਰਮਾਂ ਗਾਂ ਵੀ ਗੱਭਣ ਨਿਕਲਦੀ ਹੈ ਜਾਂ ਨਾ ਨਿਕਲਦੀ ਹੈ। ਤੇ ਇਹਦਾ ਬਾਈ ਮੁੱਲ 14,000 ਫਿਰ?
ਮੁੱਲ 14,000 ਰੁਪਏ।
ਤੇ ਨੰਬਰ ਬੋਲੋ ਜੀ ਫਿਰ।
8427896353।
96353। ਪਿੰਡ ਹੈਗੇ ਜੀ ਜੈਦ, ਜ਼ਿਲ੍ਹਾ ਆਪਾਂ ਨੂੰ ਆ ਗਿਆ ਬਠਿੰਡਾ ਤੇ ਤਹਿਸੀਲ ਆ ਗਈ ਫੂਲ, ਨੇੜੇ ਰਾਮਪੁਰੇ ਮੰਡੀ ਦੇ ਤੇ ਤਪੇ ਮੰਡੀ ਦੇ ਪਿੰਡ।
ਜੈਦ। ਹਾਂਜੀ। ਇੱਕ ਬਾਈਆਂ ਨੂੰ ਬੇਨਤੀ ਹੈ ਜੀ ਕਿ ਜਿਸ ਪਰਿਵਾਰ ਨਾਲ ਰਾਇ ਕਰਕੇ ਫੋਨ ਲਗਾਇਓ।
ਠੀਕ ਹੈ ਜੀ। ਤੇ ਜਿਹਨੇ ਲੈਣੇ ਆ ਉਹ ਲਾ ਲਓ।
ਹਾਂ, ਜਿਹਨੇ ਲੈਣੇ ਆ ਪਰਿਵਾਰ ਦੀ ਸਹਿਮਤੀ ਨਾਲ ਫੋਨ ਕਰਿਓ।
ਓਕੇ ਜੀ, ਜਾਇਜ਼ ਗੱਲਾਂ ਬਾਈ ਦੀਆਂ ਜਮਾ। ਤੇ ਚੰਗੇ ਜਾਨਵਰ ਆ, ਜੇ ਤੁਸੀਂ ਘਰੇ ਲਿਜਾ ਕੇ ਪਾਲੋਗੇ, ਜੇ ਸਾਰੇ ਵੀ ਲੈ ਲਓਗੇ, ਚੰਗੇ ਰਹਿਣੇ ਆ ਇਹ। ਤੇ ਬਾਕੀ ਚਾਰ ਨਾਗ
ਜੇ ਕੋਈ ਚਾਰੇ ਨਾਲ ਇਕੱਠਾ ਲਊਗਾ, ਉਹਦੀ 100 ਕਿਲੋਮੀਟਰ ਪਹੁੰਚ ਵੀ ਫ੍ਰੀ ਹੋ ਜੂ।
ਤੇ ਪਹੁੰਚ ਵੀ ਫ੍ਰੀ ਹੋ ਜੂ। ਓਕੇ ਜੀ, ਜਮਾ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਵੱਛੀਆਂ ਤੇ ਕੱਟੀਆਂ ਤੇ ਵੱਛੀ ਕਵਰ ਕਰਕੇ ਦਿੱਤੀ ਹੈ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।